ਛੱਡ ਲਿਆ ਆਪਣੀ ਨਾ ਉਹਦੇ ਲੜਾਈ ਤੋਂ ਬਚਤ ਹੋ ਗਈ ਬੱਬੇ। ਹੂੰ ਤੇ ਨਹੀਂ ਤਾਂ ਜੇ ਲੜ ਪੈਂਦੇ ਤੇ ਖਲਾਰੇ ਪਾ ਦੇਣੇ ਸੀ ਆਪਾਂ ਉੱਥੇ।
ਆਪਣਾ ਕੀ ਕਰ ਲੈਣੇ ਸੀਗੇ?
ਹੋਰ ਯਾਰ, ਆਪਾਂ ਪਾਣੇ ਖਲਾਰੇ ਉੱਤੇ।
ਦੱਸ ਗੱਲ ਕਿਹੜੀ ਕਰਤੀ ਯਾਰ?
ਤੈਨੂੰ ਪਤਾ ਹੀ ਆ ਆਪਣਾ ਫਿਰ।
ਟਕਾ ਜਾ ਹੋ ਗਿਆ ਮੜਾ ਜਾ।
ਹਾਂ।
ਹੋਰ।
ਫੋਨ ਆ ਗਿਆ ਯਾਰ।
ਹੈਲੋ, ਹਾਂਜੀ, ਉਹ ਬਿੱਲੂ ਉਹੀ ਬੋਲਦੇ ਜਿਹੜੇ ਉੱਤੇ ਲੜਾਈ ਵਾਲੇ ਮੁੰਡੇ ਸੀ? ਹਾਂ ਹਾਂ, ਉਹ ਗਿਆਨੀ ਤੋਂ ਮੈਂ ਨੰਬਰ ਦਿੱਤਾ ਸੀ ਮੈਨੂੰ ਗਿਆਨੀ ਨੇ, ਉਹ ਜਿਹੜਾ ਦੂਜਾ ਸੀਗਾ ਆਪਣਾ ਬੰਦਾ, ਤੇ ਉਹ ਕਹਿੰਦਾ ਵੀ ਅੱਜ ਪੰਚਾਇਤ ਹੋਣੀ, ਤੁਸੀਂ ਪੰਚਾਇਤ ਚ ਆਓ ਭਾਈ। ਹਾਂ ਠੀਕ ਹੈ ਮੇਰੇ ਪੁੱਤ, ਆ ਜਾਓ, ਕੋਈ ਗੱਲ ਨਹੀਂ।
ਹਾਂ, ਆ ਗਈ ਆ ਗਈ।
ਕਿਹਦਾ ਫੋਨ ਸੀ ਮੁੰਡਿਆ?
ਓਏ ਯਾਰ, ਉਹਦੇ ਪੰਚਾਇਤ ਦੀ ਨਹੀਂ ਗੱਲ ਹੋਈ ਸੀ ਵੀ ਪੰਚਾਇਤ ਕਰਨੀ ਆ, ਉਹਨਾਂ ਦਾ ਫੋਨ ਸੀਗਾ।
ਚੱਲ ਵੀਹ ਪੰਚਾਇਤਾਂ ਵੇਖਾਂ ਲੰਡੂ ਪੰਜੂ ਉਹਦੇ। ਹਾਂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ ਵੀ ਕੰਮ ਦੱਸ।
ਓਏ ਉਹ ਕੱਲ ਆਪਣੀ ਨਾ ਇੱਥੇ ਲੜਾਈ ਜੀ ਹੋ ਗਈ ਸੀ ਯਾਰ, ਤੇ ਉਹ ਦੂਜਾ ਬੰਦੇ ਆਕੜਦੇ ਜਿਵੇਂ ਬਹਿਸਬਾਜ਼ੀ ਕਰਦੇ ਸੀ, ਉਹ ਅੱਜ ਪੰਚਾਇਤ ਕਰੀ ਬੈਠੇ ਉੱਥੇ, ਤੇ ਤੂੰ ਰੈਡੀ ਸੈਡੀ ਨਹੀਂ ਮੜਾ ਯਾਰ ਪਿੰਡ ਦੇ ਨੇੜੇ ਤੇ। ਹਾਂ
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਚੌਵੀ ਘੰਟੇ ਰੈਡੀ ਹੁੰਨਾ। ਦੱਸ ਸਹੀ ਆ, ਮੈਂ ਵੀਹ ਵੇਖੀਆਂ ਲੰਡੂ ਪੰਚਾਇਤਾਂ। ਡਰਨਾ ਤੂੰ ਕੋਈ ਨਹੀਂ, ਤੇਰੇ ਨੇੜੇ ਹੀ ਆ ਮੈਂ। ਫੋਨ ਲਾ ਦੀ ਇੱਕ ਬਸ। ਓਕੇ।
ਕੀ ਹੋ ਗਿਆ?
ਉਹ ਯਾਰ ਲੜਾਈ ਹੋਈ ਉਹ ਸ਼ੋਰ ਦੇ ਦੀ ਯਾਰ ਉਸ ਕੋਲ।
ਕੋਈ ਨਾ, ਕਿਹਦਾ ਰੌਲਾ ਪਾਉਂਦੇ?
ਉਹ ਯਾਰ ਸ਼ੋਰ ਆਪ ਮਗਰ ਉਹਦੇ ਜਾਣਾ ਪੈਣਾ।
ਟੈਨਸ਼ਨ ਨਾ ਲੈ, ਕੀ ਚੱਲੀ ਤੂੰ, ਕੱਲੀਆਂ ਨੀਕਰਾਂ 'ਚ ਜਾਣਗੇ, ਨੀਕਰਾਂ 'ਚ ਉਹ।
ਉਹ ਆਇਆ ਤਾਂ ਮੈਨੂੰ ਮਾਰਨਾ ਤੁਹਾਡੇ ਤੇ ਸਿਰੋਂ।
ਪਾ ਦੇਣੇ ਆਪਾਂ ਪਟਾਕੇ।
ਆਇਆ ਵੇਨੇ ਕਿਹੜੀ ਪੰਚਾਇਤ ਕੀਤੀ ਇਹਨਾਂ ਨੇ।
ਚੱਲ ਚੱਲ ਗਏ ਬੱਬੇ। ਪੰਚਾਇਤ ਨਵੇਂ ਸਰਪੰਚ ਵਾਲੀ ਕੀਤੀ ਹੋਊਗੀ ਕਿ ਪੁਰਾਣੇ ਵਾਲੀ ਕੀਤੀ ਹੋਊਗੀ ਯਾਰ?
ਆਇਆ ਵੇਖ ਲੈਨੇ, ਪੁਰਾਣੇ ਵਾਲੀ ਚੱਲਦੇ ਆਪਾਂ ਬਈ।
ਬੱਬੇ, ਇਹ ਤਾਂ ਪੁਰਾਣੇ ਸਰਪੰਚ ਵੱਲ ਕਰੀ ਫਿਰਦੇ ਪੰਚਾਇਤ ਯਾਰ।
ਸਰਪੰਚ ਸਾਹਿਬ, ਉਹਨਾਂ ਨੂੰ ਫੋਨ ਲਾਦਾ, ਉਹ ਵੀ ਆਉਂਦੇ ਆ ਬੰਦੇ ਆਪਣੇ ਦੂਜੇ ਵੀ, ਤੇ ਆਪਣੇ ਤਾਂ ਬੈਠੇ ਹੀ ਆ ਸ਼ੂਰ। ਉਹਨਾਂ ਨੂੰ ਸੱਦ ਕੇ ਤੇ ਰਾਜੀਨਾਮਾ ਕਰਾਈਏ ਆਪਾਂ।
ਰਾਤ ਨੂੰ ਸੱਦ
ਆ ਸਾਹਿਬ ਆ ਜੀ।
ਸਤਿ ਸ੍ਰੀ ਅਕਾਲ ਸਰਪੰਚ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹਿ ਜਾਓ। ਕੀ ਰੌਲਾ ਦੱਸੋ ਭਾਈ, ਰੌਲਾ ਤਾਂ ਫਿਰ
ਬਈ ਰੌਲਾ ਕੀ ਤਾਂ ਫੋਨ ਤੇ ਗੱਲ ਕਰਦੇ ਸੀ, ਗੱਲ ਪੈਣ ਲੱਗੇ ਸਾਡੇ ਐਵੇਂ।
ਅੱਛਾ।
ਤੇ ਉੱਥੇ ਇਹਨਾਂ ਨੇ ਬੰਦੇ ਇਕੱਠੇ ਕਰ ਲਿਆ।
ਉੱਥੇ ਬਈ ਬੰਦੇ ਸੱਚੇ ਬਦਮਾਸ਼ ਇਹਨਾਂ ਨੇ ਸਾਨੂੰ ਕੁੱਟਣ ਨੂੰ।
ਕਿਉਂ ਬਈ, ਇੱਧਰ ਆਓ ਓਏ।
ਸਰਪੰਚ ਸਾਹਿਬ ਇੱਥੇ ਬੈਠੇ ਸੀਗੇ, ਇਹ ਸਾਨੂੰ ਗਾਲ ਕੱਢੇ ਗਏ ਉੱਥੇ ਬੈਠੇ ਨੂੰ।
ਗਾਲਾਂ ਕੱਢ ਗਏ ਤੁਸੀਂ? ਬਈ ਅਸੀਂ ਫੋਨ ਤੇ ਗੱਲ
ਤੇ ਇਹ ਨਾ ਵਿੱਚ ਗਾਲਾਂ ਕੱਢਦੇ ਤੁਰੇ ਜਾਂਦੇ ਵੇਖੇ ਆ ਮੈਂ ਵੀ।
ਨਹੀਂ ਗਾਲਾਂ ਕੱਢ ਬਈ, ਅਸੀਂ ਤਾਂ ਸਰਪੰਚ ਸਾਹਿਬ ਫੋਨ ਤੇ ਗੱਲ ਕਰਦੇ
ਉਹ ਇਹਦੇ ਵੱਲ ਕਿਤੇ ਹੱਥ ਹੋ ਗਿਆ ਹੋਊਗਾ ਸਰਪੰਚ ਸਾਹਿਬ।
ਬਣਾ ਇਹ ਬੰਦੇ ਲੈ ਆਏ ਸਾਨੂੰ।
ਐਂ ਕਿਵੇਂ ਹੋਇਆ, ਕਿਵੇਂ ਹੱਥ ਹੋ ਗਿਆ?
ਸਮਝਾ ਲਓ ਸਰਪੰਚ ਸਾਹਿਬ ਇਹਨਾਂ ਨੇ, ਪਿੱਛੇ ਹੀ ਕੰਮ ਕਰਦੇ ਨੇ।
ਉਹ ਕਾਕਾ, ਪੰਚਾਇਤ ਆ ਇਹ, ਥੋੜੀ ਤਮੀਜ਼ ਨਾਲ ਗੱਲ ਕਰੀਦੀ ਹੁੰਦੀ ਆ ਬਹੁਤ, ਮਾੜਾ ਸਮਝ ਸੋਚ ਕੇ ਬੋਲੀਦਾ ਹੁੰਦਾ, ਇਹ ਪੰਚਾਇਤ ਹੈਗੀ ਆ।
ਬਾਬਾ ਇਹ ਪਈ ਜਾਂਦਾ।
ਉਹ ਯਾਰ ਗੱਲ ਤਾਂ ਮੰਨਦੇ ਆ ਅਸੀਂ ਵੀ ਚੱਲ ਤੁਹਾਡੀ ਦੋਵਾਂ ਤਰ੍ਹਾਂ ਦੀ ਗਲਤੀ ਆ, ਪਰ ਪੰਚਾਇਤ ਦੇ ਵਿੱਚ ਬੋਲਣਾ ਤਾਂ ਸਿੱਖੋ ਯਾਰ ਮਾੜਾ ਮੋਟਾ ਤੁਸੀਂ। ਤੁਹਾਨੂੰ ਬੋਲਣ ਦੀ ਤਮੀਜ਼ ਹੀ ਨਹੀਂ।
ਬੈਠੇ ਦਾ ਕੀ ਫਾਇਦਾ?
ਇਹਦਾ ਬਿਠਾਏ ਦਾ ਕੀ ਫਾਇਦਾ ਦੱਸੋ ਪਹਿਲਾਂ ਮੈਨੂੰ। ਆਪਾਂ ਨੂੰ ਫਿਰ ਜਦੋਂ ਹੁਣ ਆਪਾਂ ਆਹੀ ਕੁਛ ਕਰਨਾ ਸੀਗਾ ਤਾਂ ਉਹਦਾ ਕਰ ਹੀ ਲੈਂਦੇ ਬਾਹਰ ਤੁਸੀਂ। ਪਰ ਮੈਂ ਅਸੀਂ ਤਾਂ ਤੁਹਾਡਾ ਇਹ ਮਤਲਬ ਕਿ ਵੀ ਲੜਾਈ ਮਟਾਉਣੀ ਚਾਹੁੰਦੇ ਆ ਵੀ ਕਾਕਾ ਲੜਨਾ ਨਹੀਂਗਾ ਕਿਸੇ ਨਾਲ, ਇਹ ਚੀਜ਼ ਤੋਂ ਬਚੋ। ਇਹਨਾਂ ਵਿੱਚੋਂ ਕਿਸੇ ਨੇ ਕੋਈ ਖੱਟਾ ਪੰਚਾਇਤ ਦਾ ਫਿਰ ਦੱਸੋ ਕੀ ਫਾਇਦਾ ਸਾਡੇ ਸਿਆਣੇ ਬਿਆਣੇ ਬੰਦੇ ਨਾਲ ਦਾ ਦੱਸੋ ਕੀ ਫਾਇਦਾ ਵਾ ਜੇ ਤੁਸੀਂ ਆਹੀ ਕੁਛ ਕਰਨਾ ਤਾਂ ਫਿਰ।
ਕੀ ਫਾਇਦਾ ਫਿਰ ਸਰਪੰਚ ਨੂੰ ਕਾਹਦੇ ਵਾਸਤੇ ਬੁਲਾਇਆ?
ਅਸੀਂ ਨਹੀਂ ਬਈ ਪੁਰਾਣੀ ਪੰਚਾਇਤ ਨੂੰ ਮੈਂ ਤੇ ਨਵੀਂ ਪੰਚਾਇਤ ਨੂੰ ਕਰੂਗਾ।
ਉਹ ਪੁੱਤ ਪੰਚਾਇਤ ਤਾਂ ਪੰਚਾਇਤ ਹੀ ਹੁੰਦੀ ਆ ਯਾਰ, ਨਵੇਂ ਪੁਰਾਣੇ ਚ ਕੀ ਅਕਸਰ ਇਹ ਵੀ ਪਿੰਡ ਦਾ ਮੁਖੀ ਆ ਯਾਰ।
ਇਹਦਾ ਬਾਈ ਪਹਿਲਾਂ ਵਾਲੇ ਸਰਪੰਚ ਸੀਗੇ ਯਾਰ।
ਉਹ ਯਾਰ ਪਿੰਡ ਦਾ ਮੁਖੀ ਰਿਹਾ ਇਹ ਵੀ ਯਾਰ, ਪੰਜ ਸਾਲ ਸਰਪੰਚੀ ਕੀਤੀ ਇਹਨੇ ਵੀ ਯਾਰ।
ਅਸੀਂ ਤਾਂ ਨਵੇੜਨਾ ਨਹੀਂ ਬਾਈ, ਅਸੀਂ ਤਾਂ ਨਵੇੜਨਾ ਨਹੀਂ।
ਹੱਥ ਜਿਹਾ ਕਾਹਦਾ ਲਾਉਂਦੇ ਯਾਰ ਫਿਰ ਤੁਸੀਂ?
ਹੱਥ ਬਾਈ ਅਸੀਂ ਐਂ ਲਾਉਣੇ ਹੁੰਦੇ ਆ ਗੱਲਾਂ ਇਹ।
ਲੈ ਦੱਸ, ਇਹ ਕੋਈ ਗੱਲਾਂ ਹੁੰਦੀਆਂ? ਕੋਈ ਚੰਗੀਆਂ ਗੱਲਾਂ? ਕਾਕਾ ਆਪਾਂ ਲੜਨਾ ਨਹੀਂਗਾ, ਉਹਨਾਂ ਜਵਾਕਾਂ ਨੂੰ ਵੀ ਕਹਿਤਾ ਤੇ ਆਪਦਾ ਨਾ ਸੰਭਲਣਾ ਰਹਿਣਾ, ਸੰਭਲ ਕੇ ਰਹਿਣਾ, ਠੀਕ ਆ? ਕੋਈ ਗੱਲਬਾਤ ਹੋ ਜੇ ਤਾਂ ਮੈਨੂੰ ਦੱਸਦਾ, ਇਹ ਤੇ ਲੜਨਾ ਨਹੀਂ ਕਿਸੇ ਨਾਲ। ਤੇ ਮੈਂ ਤਾਂ ਚੱਲਿਆ ਹੁਣ ਖੇਤਾਂ ਨੂੰ, ਠੀਕ ਆ? ਤੇ ਆਪਦਾ ਐਵੇਂ ਨਾ ਕਿਸੇ ਨਾਲ ਲੜਿਆ। ਚੱਲ ਘਰ ਨੂੰ ਤੇ ਚੱਲ ਆਪਾਂ ਵੀ ਖੇਤ ਨੂੰ ਚੱਲੀਏ, ਗੇੜਾ ਮਾਰ ਕੇ ਆਉਣੇ ਪੁੱਤ ਆਪਾਂ, ਠੀਕ ਆ? ਹੋਰ ਯਾਰ ਆਪਣੇ ਪੱਠੇ ਨਾਲੇ ਕਣਕ ਕਿੰਨੀ ਸੋਹਣੀ ਆ।
ਹਾਂ, ਸੋਹਣੇ ਅੱਗੇ ਖੜੇ ਆ।
ਇਹ ਸਹੀ ਆ ਨਾ? ਠੀਕ ਆ।
ਜਿਹੜੇ ਹਿਸਾਬ ਨਾਲ ਚਾਚਾ ਬੰਦੇ ਲਾਦੇ, ਉਹ ਭੜਕੇ ਲਾਦੇ ਜਿਹੜੇ ਹਿਸਾਬ ਨਾਲ ਗਏ ਆ।
ਉਹ ਕੋਈ ਨਹੀਂ ਪੁੱਤ, ਆਪਾਂ ਕਿਹੜਾ ਕਿਸੇ ਨਾਲੋਂ ਘੱਟ ਆ, ਡਰਨਾ ਤੂੰ ਘਬਰਾਣਾ ਕਿਸੇ ਗੱਲੋਂ ਵੀ, ਨਾਲੇ ਆਪਾਂ ਕਿਹੜਾ ਐਵੇਂ ਆ, ਆਪਾਂ ਲੜਨਾ ਥੋੜੀ ਉਹਨਾਂ ਨਾਲ।
ਕੀ ਆਕੜ ਤਾਈ ਕਰਕੇ ਆਕੜ ਗਈ ਹੈ।
ਉਹ ਕੋਈ ਨਹੀਂ, ਆਈ ਹੁੰਦਾ ਮੂਡ ਮਾਤਾ, ਉਹਨਾਂ ਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ ਹਜੇ। ਇਹਨਾਂ ਸੁੱਖ ਨਾਲ ਪ੍ਰਮਾਤਮਾ ਨੇ ਬਹੁਤ ਸੋਹਣੀ ਕਣਕ ਕੀਤੀ ਵੀ ਆ, ਪੱਠੇ ਹੀ ਬਹੁਤ ਵੱਢਣ ਵਾਲੇ ਹੋਏ ਖੜੇ ਆ ਹੁਣ ਤਾਂ ਹਨਾ। ਜਾਂ ਮੂਲੀ ਮਾਲੀ ਪੱਟ ਲੈ, ਨਾਲੇ ਮੈਨੂੰ ਖਵਾ ਦੇ, ਨਾਲੇ ਆਪ ਖਾ ਲਾ ਕੋਈ।
ਭੈਣ ਜੋ ਬੜਾ ਬਾਹਲਾ ਸਿਆਣਾ ਬਣਦਾ ਯਾਰ ਆਪਦੇ ਚ।
ਕੋਈ ਨਹੀਂ, ਆਲਿਆਂ ਦੇ ਇੱਧਰ ਉਹਨੂੰ
ਮੈਨੂੰ ਨਾ ਹੱਥ ਕਿਵੇਂ ਲਾ ਲੈ ਆਲਿਆਂ ਦੇ ਕੱਢੂ ਲੱਸੀ ਉਹਦੀ ਕੋਈ ਨਹੀਂ ਮੈਂ।
ਹੁਣ ਦੱਸਾਂਗੇ ਉਹਨੂੰ, ਆਲਿਆਂ ਦੇ ਇੱਧਰ। ਕੋਈ ਨਹੀਂ ਕੋਈ ਨਹੀਂ।
ਹੋਰ ਯਾਰ ਮੈਂ ਤਾਂ ਗੁੱਸਾ ਚੜਾਇਆ ਪਿਆ।
ਨਹੀਂ ਉੱਥੇ ਯਾਰ ਹਵਾ ਮਾਰਦਾ ਈ ਯਾਰ, ਉੱਥੇ ਪੰਚਾਇਤ ਤੇ ਬੈਠਾ।
ਹੋਰ ਕੀ ਆ ਫਿਰ ਬਾਈ ਨੂੰ ਫੋਨ।
ਲਾ ਲਾ ਯਾਰ,
ਉਹ ਜਾ ਯਾਰ ਚੱਕ ਹੀ ਨਹੀਂ ਰਿਹਾਗਾ।
ਫੇਰ ਲਾ ਯਾਰ, ਫੇਰ ਲਾ। ਕੋਈ ਨਹੀਂ, ਲਾਈ ਚੱਲ ਯਾਰ, ਇੱਕ ਦੋ ਵਾਰੀ ਹੋਰ ਲਾ ਕੇ ਵੇਖ ਲਾ।
ਲੈ ਜਾ ਯਾਰ ਚੱਕਦਾ ਹੀ ਨਹੀਂ।
ਐਂ ਕਰ ਫਿਰ ਬਾਈ ਅਰਥੀ ਨੂੰ ਫੋਨ ਲਾ।
ਅੱਠ ਨੂੰ ਲਾ ਲਈਏ ਨੰਬਰ ਭਰ ਕੇ ਦਾ।
ਹਾਂ
ਹੈਲੋ ਬਾਈ, ਸਤਿ ਸ੍ਰੀ ਅਕਾਲ।
ਹਾਂ ਹਾਂ, ਠੀਕ ਆ ਠੀਕ ਆ, ਸਤਿ ਸ੍ਰੀ ਅਕਾਲ। ਅੱਜ ਕਿਵੇਂ ਯਾਦ ਕੀਤਾ ਫਿਰ?
ਯਾਰ ਬਾਹਲਾ ਚਿੰਗੜ ਦਾ ਕੱਲ ਵੀ ਛੱਡਣਾ ਤੇ ਪੰਚਾਇਤ ਦੇ ਵਿੱਚ ਵੀ ਪੁੱਠਾ ਸਿੱਧਾ ਬੋਲਦਾ ਸੀਗਾ। ਹਾਂ ਤੇ ਬਣਾਉਣਾ ਉਹਨੂੰ ਲੀਡਰ ਆਪਾਂ, ਕੋਈ ਨਹੀਂ ਆਊਗਾ ਇੱਧਰ ਗੇੜਾ ਗੂੜਾ ਮਾਰਨ ਨੂੰ। ਹਾਂ ਹਾਂ ਨਹੀਂ ਯਾਰ ਬਾਹਲਾ ਐਂ ਕਰੂ ਜਿਵੇਂ ਜਵਾਨੀ ਚੜ੍ਹਦੀ ਹੁੰਦੀ ਆ।
ਹਾਂ ਬਸ ਤੁਸੀਂ ਕੰਮ ਦੱਸੋ, ਕੰਮ ਕੀ ਅੱਜ ਤੁਸੀਂ ਮੈਨੂੰ ਪਤਾ ਹੈ ਕਿਹੜੇ ਕੰਮ ਲਾਇਆ ਹੋਣਾ ਫੋਨ। ਠੀਕ ਆ, ਬੁੱਢਾ ਏ, ਬੁੱਢਾ ਜਿਹਾ ਏ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਕਰ ਦਾਂਗੇ ਲੋਟ। ਬੜੀ ਜਵਾਨੀ ਚੜ੍ਹਦੀ ਆ, ਕੋਈ ਨਹੀਂ ਲਾ ਦਾਂਗੇ, ਸਾਡੇ ਲਈ ਪਰਵਾਹ ਨਾ ਮੰਨ।
ਹਾਂ ਉਹ ਬਾਈ ਯਾਰ ਵੱਡੇ ਬਾਈ ਨੇ ਫੋਨ ਨਹੀਂ ਚੱਕਿਆ ਯਾਰ, ਬਹੁਤ ਫੋਨ ਲਾਏ।
ਵੱਡੇ ਬਾਈ ਕੋਲੋਂ ਹੀ ਆਏ ਅਸੀਂ, ਉਹਨੂੰ ਕੰਮ ਪੈ ਗਿਆ ਥੋੜਾ ਜਿਹਾ। ਕੋਈ ਨਹੀਂ ਕਰ ਲੈਂਦੇ, ਤੇਰਾ ਹੀਲਾ ਕਰ ਦਿੰਨੇ ਅੱਜ। ਹਾਂ ਚੰਗਾ ਬਾਈ, ਪੈਗ ਸ਼ੈਗ ਲਾ ਲੈਣਾ ਜਾ ਯਾਰ।
ਨਹੀਂ ਯਾਰ, ਮੈਂ ਨਹੀਂ ਲਾਉਂਦਾ ਪੈਗ ਸ਼ੈਗ।
ਕੋਈ ਨੀ, ਫਿਰ ਮੈਂ ਉਹਨਾਂ ਨੂੰ ਲਾਉਣਾ ਫੋਨ, ਉਹਨਾਂ ਕੋਲ ਆ ਜਾਓ, ਪੈਗ ਸ਼ੈਗ ਤਿਆਰ ਹੋ ਕੇ ਚੱਲਦੇ ਆਂ। ਹੈਲੋ, ਓਏ ਹਾਂ, ਆਪਣੇ ਇੱਥੇ ਪੁਰਾਣੇ ਡੇਰੇ 'ਚ ਹੀ ਆ ਜਾਓ, ਬਾਬੇ ਵਾਲੇ 'ਚ। ਕੋਈ ਨੀ, ਗਰਮ ਹੋ ਕੇ ਚੱਲਦੇ ਆਂ, ਚਲ ਆ ਜਾਓ ਆ ਜਾਓ।
ਹਾਂ ਹਾਂ ਆ ਗਏ ਆ ਗਏ, ਅਸੀਂ ਤਾਂ ਪਹਿਲਾਂ ਆਕੇ ਪਏ ਸੀ, ਹੋਰ ਆ ਗਏ ਬਸ। ਚੱਲ ਗਏ।
ਚੱਲ ਚੱਲ ਗਏ ਯਾਰ।
ਪਤਾ ਕੀ ਗੱਲ ਆ, ਹਾਂ, ਬੁੜੇ ਦੀ ਲੱਸੀ ਸਵਾਰ ਕੇ ਕੱਢਣੀ ਆ।
ਉਹ ਵੇ ਬੈਠਾ ਬਈ ਯਾਰ।
ਉਹ ਬੈਠਾ ਬਈ, ਚੱਲ।
ਉਹ ਆ ਗਏ ਆਪਣੇ ਬੰਦੇ। ਹਾਂ ਮੁੰਡਿਓ,
ਟਾਈਮ ਬਈ
ਸੱਟਾ ਸੱਟਾ ਸੱਟਾ, ਬਹਿ ਜਾਓ, ਇੱਧਰ ਆਇਓ,
ਟਾਈਮ ਵੀ ਕਿੰਨਾ?
ਆਜੋ, ਬਹਿ ਜਾਓ। ਚੱਲ ਇੱਥੇ ਬਹਿ ਜਾਓ ਯਾਰ, ਬਹਿ ਜਾ, ਇੱਥੇ ਬਹਿ ਜਾ।
ਬਾਈ ਉਹ ਜਾ ਯਾਰ ਭਰਾਵਾ, ਬਹਿ ਜਾ ਯਾਰ।
ਤੂੰ ਕਿਵੇਂ ਫਿਰ ਸੈੱਟ ਆ ਕੰਮ?
ਵਧੀਆ ਵਧੀਆ, ਤੂੰ ਦੱਸ ਕਿਵੇਂ ਬਈ?
ਗੱਲ ਕੀ, ਪਹਿਲਾਂ ਮੈਨੂੰ ਉਹ ਮੈਟਰ ਦੱਸੋ।
ਯਾਰ ਅਸੀਂ ਗਏ ਸੀ ਪੰਚਾਇਤ ਚ, ਉੱਥੇ ਇੱਕ ਬਾਪੂ ਜਿਹਾ ਸੀਗਾ
ਹੂੰ, ਅੱਛਾ,
ਤੇ ਉਹ ਤੜਫੜ ਜੀ ਕਰਦਾ ਹੈਗਾ ਤੇ ਸਾਨੂੰ ਕਹਿੰਦਾ ਵੀ ਧੱਕੇ ਕਿਵੇਂ ਮਾਰਦੇ ਤੁਸੀਂ? ਅਸੀਂ ਕਿਹਾ ਅਸੀਂ ਮਾਰਾਂਗੇ ਧੱਕੇ ਦਾ ਹੀ।
ਯਾਰ ਗੱਲ ਐ ਸੀ ਯਾਰ, ਕੱਲ ਵੀ ਇੱਥੇ ਉਹ ਗੁੜਕਦਾ ਸੀਗਾ ਜਿੱਥੇ ਲੜਾਈ ਹੋਈ ਹੈ ਰਾਤ,
ਹਾਂ ਰਾਤ
ਤੁਸੀਂ ਉਹਦੀ ਲਾਉਣਾ ਸੀ ਮੈਨੂੰ ਫੋਨ।
ਯਾਰ ਇਹੀ ਕਿਹਾ ਚੱਲ ਰਹਿਣ ਦੇ, ਕਾਹਨੂੰ ਲੜਾਈ ਯਾਰ ਵਧੂਗੀ।
ਤੇ ਕਾਹਨੂੰ ਲੜਾਈ ਹੋ ਉਹ ਭਰਾਵਾ, ਬਾਪੂ ਵਾਲੇ ਆ ਗਏ ਸੀ, ਉਹ ਆ ਗਏ ਸੀਗੇ, ਇੱਕ ਇੱਥੇ ਬੈਠੇ ਤਾਇਆ ਜਿਹਾ ਉੱਥੇ
ਹਾਂ
ਠੀਕ
ਹੋਰ ਤੇ ਟਕਾ ਟਕਾ ਹੋ ਗਿਆ, ਤੇ ਮੈਂ ਕਿਹਾ ਜੇ ਨਾ ਹੁੰਦਾ ਤੇ ਮੈਂ ਕਿਹਾ ਆਪਾਂ ਉੱਥੇ ਹੀ ਵੱਢਣੇ ਸੀਗੇ ਉਹ।
ਕੋਈ
ਜਾ ਯਾਰ, ਤੂੰ ਵੀ ਲਾਉਣਾ ਹੀ ਫੋਨ।
ਤੈਨੂੰ ਪਤਾ ਆਪਾਂ ਯਾਰ ਨਾ ਚੱਲਦਾ ਆਪਣਾ, ਆਪਾਂ ਕਿਹੜਾ ਮਾੜੇ ਮੋਟੇ ਵੈਲੀ ਆ।
ਨਾ ਸਹੀ ਗੱਲ ਆ। ਹੂੰ,
ਸਾਰੀਆਂ ਗੱਲਾਂ ਛੱਡੋ, ਕੋਈ ਨਹੀਂ, ਅੱਜ ਕਰਦੇ ਗੱਲ, ਗਰਮ ਹੁੰਨੇ। ਕੱਢ ਲਿਆ ਤੂੰ ਗਿਆਨੀ ਧਿਆਨੀ, ਤੂੰ ਇੱਧਰ ਆ, ਤੂੰ ਇੱਧਰ ਆਇਆ, ਕੱਢ ਲੈ, ਕੱਢ ਲੈ ਦੇਸੀ ਦੀ ਬੋਤਲ, ਚੱਕ ਆਪਣੀ ਆ ਪਈ ਥੱਲੇ, ਚੱਕ ਲੈ, ਚੱਕ ਲੈ, ਪਾ ਪੈਗ ਕਰਾਂ ਦੀ ਮੋਟੇ ਜੇ ਤਿੰਨਾਂ ਗਲਾਸਾਂ 'ਚ ਪਾ ਲਾ, ਇਹਦਾ ਗਿਆਨੀ ਧਿਆਨੀ ਬੰਦਾ।
ਚੱਲ ਯਾਰ ਇੱਧਰ ਤੇ ਨਾ ਜੀ ਪਾ
ਕਰਨਾ ਜੀ ਪਾਊਗਾ ਯਾਰ ਬਾਈ।
ਤੇ ਬਾਈ ਨਾ ਮੇਰੇ ਕੰਮ ਤੇਜ਼ ਆ ਤੇ ਦੇਸੀ ਆ, ਤੇ ਉਹ ਹਿਸਾਬ ਨਾਲ ਪੀ ਓਏ।
ਉਹ ਬਾਈ ਖਾਣ ਖੂਨ ਨੂੰ ਲਿਆਂਦਾ ਕਹੋ ਕਿ ਐਵੇਂ ਹੀ ਹੈ?
ਉਹ ਨੂਨ ਨਾਲ ਹੀ ਲਾ ਲਓ ਯਾਰ।
ਖਾਣ ਨੂੰ ਨਾਲ ਨਹੀਂ ਖੜਿਓ ਖਾਣ ਨੂੰ।
ਲੈ ਜਾ ਯਾਰ, ਦੇਸੀ ਸ਼ਰਾਬ ਆ, ਤੁਸੀਂ ਭੈਣ ਨੂੰ ਨਾ ਦੱਸ ਯਾਰ।
ਲੰਗਣੀ ਨਹੀਂ ਤੇਰੇ।
ਕਹਿੰਦੇ ਵਿੱਚੋਂ ਤੁਸੀਂ ਮੇਰੇ ਤੋਂ ਕੰਮ ਕਢਾਉਣਾ ਤੇ ਵਿੱਚੋਂ ਤੁਸੀਂ ਖਾਣ ਨੂੰ ਭਾਲਦੇ। ਤੁਸੀਂ ਇੰਨਾ ਕਰੋ ਸ਼ੁਕਰ ਤੁਹਾਨੂੰ ਪੈਗ ਪੈਗ ਲਵਾਈ ਜਾਂਦਾ। ਉਹ ਮੇਰੀ ਗੱਲ ਸੁਣੋ, ਤੇ ਤੁਸੀਂ ਉਹਦੇ ਸੋਫੀ ਸੱਟ ਦੋਗੇ ਤੁਸੀਂ ਉਹਦੇ?
ਚੱਕ ਯਾਰ। ਨਹੀਂ ਯਾਰ, ਟਾਇਟ ਫਾਇਟ ਹੋ ਕੇ ਜਾਵਾਂਗੇ ਯਾਰ।
ਆ ਭਰਾਵਾ ਉੱਥੇ ਪੰਚਾਇਤ ਚ ਵੱਜ ਗਿਆ ਉਹ, ਉੱਥੇ ਮੈਂ ਤਾਂ ਫੜ ਲੈਣਾ ਸੀਗਾ।
ਬਾ ਕੋਈ ਨਹੀਂ, ਕਿਨਾ ਪਾਣੀ ਵੀ ਪਾ ਵਿੱਚ,
ਪਾਣੀ ਪਾ ਯਾਰ,
ਛੜੀ ਹੋ।
ਪਾਣੀ ਪਾ, ਛੱਡ ਲੈ।
ਪਾਓ ਪਾਣੀ ਯਾਰ,
ਪਾਣੀ।
ਕੋਈ ਉੱਥੇ ਕਰਦੇ ਗੱਲ
ਐਂ ਕਰਦੇ ਮਤਲਬ ਤੁਸੀਂ ਤਾਂ। ਜਾ ਯਾਰ, ਪਾਣੀ ਪਾਉਣਾ
ਠੰਡਾ ਰਹੇ, ਗਰਮ ਨਹੀਂ ਹੋਣਾ, ਠੰਡਾ ਰਹੇ।
ਕੇਰਾ ਨਾ ਮੈਨੂੰ ਸਰੀਰ ਸੈੱਟ ਕਰਨ ਤੋਂ ਫਿਰ ਕਰਦੇ ਗੱਲਬਾਤ।
ਫਿਰ ਤੜ ਫੜ ਹੋ
ਚੱਕ ਓਏ,
ਚੈਸ
ਜੂ।
ਉਹ ਚੇਤਾ ਕਰ ਲੱਗਾ ਯਾਰ।
ਚੈਸ ਕਰੋ ਚੈਸ
ਬਈ ਚੈਸ ਚ ਹੀ ਛੱਡੋ ਫਿਰ, ਤੁਸੀਂ ਲਾ ਲਓ
ਚੱਸ ਤਾਂ ਬਈ ਸਾਡੀ ਚੱਸ ਨਹੀਂ।
ਜਾਂ ਹੁਣ ਆਰ ਪਾਰ।
ਕੋਈ ਖੜ ਜੋ ਦਸ ਮਿੰਟ ਪਾ ਹੋਰ ਮੋਟਾ ਜਿਹਾ ਯਾਰ।
ਇਹ ਆ ਵੀ ਭਰਾਵਾ ਸੰਗ ਵੜਦੀ ਜਾਂਦੀ ਆ, ਇਹ
ਬਈ
ਉਹ ਯਾਰ
ਬੜੀ ਆ ਭਰਾਵਾ।
ਸਾਡੇ ਕੋਲੇ ਦਾਰੂ ਇਹੋ ਜਿਹੀ ਹੁੰਦੀ ਬਈ, ਬੰਦਾ ਵੀ ਵੇਖੀ ਕਿੱਧਰ ਨੂੰ ਜਾਂਦਾ ਤੂੰ।
ਇਹ ਲਿਆਂਦੀ ਕਿੱਥੋਂ ਇਹ?
ਬਈ ਐਂ ਲਿਆ ਮੋਟੇ ਪਾ ਕਰਾਂ ਦੀ ਵਿੱਚ ਪਾ- ਪਾਣੀ ਥੋੜਾ ਜਿਹਾ ਪਾਈ ਜਮਾ।
ਚੱਕ
ਛੱਡ ਪਰੇ ਨੂਨ ਨੂੰ ਸੁੱਕੀ ਚੱਲਣ ਦੇ।
ਪਾਣੀ ਦਾ ਪਾ ਲਓ,
ਹੋਰ ਥੋੜਾ ਪਾਣੀ ਪਾਲਾ।
ਪਾਣੀ ਪਾ ਦੇ ਯਾਰ।
ਐ ਬਾਅਦ ਚ ਉੱਥੇ ਢੱਕਦੇ ਫਿਰੋਂਗੇ।
ਤੂੰ ਨਾ ਟੱਕਦਾ ਫਿਰ, ਅਸੀਂ ਤਾਂ ਟੱਕਦੇ ਨਹੀਂ।
ਚੱਕੋ ਇਹ ਪੈਗ ਛੱਡ ਕੇ।
ਚੱਕ ਉਹ ਜਾ ਯਾਰ, ਸੰਗੀ ਜਾਂਦੇ ਮੁੰਡੇ ਯਾਰ।
ਹੁਣ ਸਾਲਾ ਕੰਮ ਢਹਿ ਜਿਹਾ ਲੱਗਿਆ ਏ।
ਤੈਂ ਤਾਂ ਕੁੜੀ ਕੌੜੀ ਵਾਲੀ ਸੰਗ ਵੜਦੀ
ਕੋਈ ਨੀ, ਉਹ ਟੱਕਰੂਗਾ ਕਿੱਥੇ ਹੁਣ ਆਪਾਂ ਨੂੰ ਉਹ ਬੰਦਾ?
ਫਿਰਦਾ ਹੋਣਾ ਇੱਥੇ, ਗੇੜਾ ਗੂੜਾ ਮਾਰਦਾ ਹੋਣਾ ਇੱਥੇ।
ਉਹ ਬਈ ਯਾਰ ਮੁੰਜਾ ਖੋਲੀ ਜਾਂਦਾ ਯਾਰ।
ਉਹ ਖੜ ਜਾ ਜੇ, ਬੋਤਲ ਤਾਂ ਖਾਲੀ ਕਰ ਚੱਲ ਗਏ।
ਚੱਲਦੇ ਆ ਬਾਈ, ਬਾਲੀ ਕਾਲੀ ਕਰੀ ਜਾਂਦੇ ਯਾਰ।
ਚੱਲ ਜੀ ਯਾਰ,
ਅਜੇ ਤਾਂ ਭੈਣ ਦਾ ਵੀਰਾ ਬਣਿਆ ਹੀ ਕੁਛ ਨਹੀਂ, ਅਜੇ ਇੰਜਣ ਬਥੇਰਾ ਵੱਡਾ ਇੱਧਰ।
ਕੋਈ ਲਾਲਾ ਪੈਗ ਯਾਰ ਜੀ।
ਉਹ ਬੋਤਲ ਖਾਲੀ ਹੋ ਗਈ।
ਨਹੀਂ ਯਾਰ, ਇੱਕ ਇੱਕ ਪੈਗ ਰਹਿ ਗਿਆ ਯਾਰ ਮਾੜਾ ਮਾੜਾ।
ਵਾਹ ਘੱਟ
ਉਹ ਖੜ ਜਾ ਜੇ, ਖੜ ਜਾ।
ਦਾਦੇ ਪਾ ਗਏ।
ਮੇਰੀ ਗੱਲ ਸੁਣੋ, ਪੀ ਤਾਂ ਜਾਨੇ ਤੇ ਬੇਇੱਜ਼ਤੀ ਨਾ ਕਰਾਓ ਜੇ ਮੇਰੀ।
ਯਾਰ ਤੂੰ ਯਾਰ ਟੈਨਸ਼ਨ ਕਾਹਦਾ ਲੈਣਾ, ਬੰਦੇ ਵਾਧੂ ਆਪਣੇ ਕੋਲੇ ਯਾਰ।
ਭਰਾਵਾ, ਤੂੰ ਵੀ ਨਾ ਮੇਰੀ ਬੇਇੱਜ਼ਤੀ।
ਮੇਰਾ ਨਾਂ ਬੜਾ, ਮੈਂ ਪਿੰਡ 'ਚ ਨਾਂ ਬੜਾ, ਮੈਂ ਕੁੱਤੇ ਵੀ ਬਹੁਤ ਕੁੱਟਦਾ ਰਿਹਾ ਤੇ ਐਵੇਂ ਕੰਮ ਖਰਾਬ ਨਾ ਕਰ ਦੋ ਤੁਸੀਂ ਮੇਰਾ।
ਆਪਾਂ ਚੱਕ ਦਾਂਗੇ ਯਾਰ, ਬਾਪੂ ਕੋਲ ਚੱਲਾਂਗੇ ਪਹਿਲਾਂ ਤਾਂ, ਕਰਾਂਗੇ ਉਹਦੇ ਨਾਲ ਗੱਲ। ਚੱਲ ਗਏ
ਸੰਦ ਪੇੜੇ ਹੈਗਾ ਕੋਈ?
ਸੰਦ ਪੈੜਾ ਤਾਂ ਹੈਗਾ ਏ, ਸੰਦਾ ਪੈੜਾ ਦੀ ਤੁਸੀਂ ਪਰਵਾਹ ਨਾ ਕਰੋ, ਵਾਧੂ ਲੈ ਆਵਾਂਗੇ ਆਪਾਂ ਸੰਦ ਪੈੜੇ। ਤੇ ਬੱਗੀ ਪੈਗ ਪਾ ਯਾਰ।
ਬੈਗ ਪਾ ਕੇ ਯਾਰ, ਇੱਕ ਇੱਕ ਅੱਧਾ ਅੱਧਾ ਹੀ ਯਾਰ।
ਬਾਕੀ ਜਨ ਵੇੜ ਪੱਕ ਪਾ
ਚੱਕ
ਕੋਈ ਨੀ, ਬੜਾ ਛੇਤੀ ਭੈਣ ਦਿਆ ਵੀਰਾ, ਟਾਈਮ ਥੋੜਾ ਹੀ ਆ।
ਥੋੜਾ ਜਿਹਾ।
ਚੱਕ ਚੱਕ, ਚੱਲ ਗਏ ਆਪਾਂ ਨਾ।
ਕਿਵੇਂ ਚੱਲੀਏ? ਚੱਲ ਗਏ, ਚਲੋ
ਖੜ ਜਾ, ਚੱਲਦੇ ਆ, ਖੜ ਜਾ, ਤੜ ਜੀ ਬਣ ਲੈਂਦੇ ਸਰੀਰ ਦੀ। ਚਲੋ ਤੁਸੀਂ ਤੁਰੋ,
ਚਲ ਆਇਆ ਯਾਰ,
ਤੁਸੀਂ ਤੁਰੋ
ਚੱਲ ਗਏ।
ਚਲੋ।
ਬਈ। ਜਾਨੀ ਜਾਨੀ ਤੂੰ ਤਾਂ ਚੁੰਬਦਾ ਤੇ ਫੋਨ ਪਾਲਾ ਜੇਬ 'ਚ ਤੇ ਹੁਣ ਕੰਮ ਖਰਾਬ ਹੋਣਾ।
ਕਿਵੇਂ ਕਰਨੀ ਆ?
ਓਏ ਆਇਆ ਯਾਰ,
ਚੱਲ ਤੁਰ।
ਚੱਲ
ਹਾਈ
ਆਇਆ ਬਈ ਯਾਰ।
ਬਈ, ਇਹ ਆਪਣੇ ਕੁੱਟ ਨਾ ਪਵੇ।
ਮੈਨੂੰ ਤਾਂ ਆਪ ਨਹੀਂ ਲੱਗਦੀ ਯਾਰ, ਭੈਣ ਦੇ ਵੀਰ ਟੰਨ
ਇੱਧਰ ਜਾਣਾ
ਉਹ ਡੈਗਦੇ ਫਿਰਦੇ ਆ,
ਵਾਲਾ ਹੋਵੇ। ਕੋਈ ਨੀ, ਵੇਖ ਲਾਂਗੇ, ਆਪਾਂ ਨੂੰ ਹੀ ਕਰਨਾ ਪੈਣਾ ਹੀਲਾ ਸ਼ੀਲਾ ਸਾਰਾ ਇਹਦਾ।
ਖੜਿਆ ਤਾਂ ਜਾਂਦਾ ਨੀ ਉਹਨਾਂ ਤੋਂ, ਪਤਾ ਨੀ ਕਿਵੇਂ ਫਿਰਦੇ।
ਭੈਣ ਦਾ ਟੰਨ ਹੋ ਗਏ। ਉਹ ਸਿੱਧੇ ਹੋ ਕੇ ਤੁਰੋ ਓਏ।
ਸਿੱਧੇ ਆ, ਉੱਠੇ ਆ।
ਭੈਣ ਦਾ ਵੀਰੋ, ਮੌਕੇ ਦੀ ਸਾਨੂੰ ਮੌਕੇ ਦੀ ਖਿੱਚ ਕੇ ਸੀ ਜੂਸ ਨੇ।
ਉਹ ਭਰਾਵਾ,
ਧਿਆਨ ਨਾਲ ਤੁਸੀਂ ਯਾਰ।
ਐ ਬਈ ਮੇਰੇ ਬੇਇੱਜ਼ਤੀ ਨਾ ਕਰਾ ਦੋ ਜੇ।
ਐਸਾ ਐਸਾ ਬਈ ਬੰਦੇ ਵੱਢ ਕੇ ਬਾਹਰ ਦਿੰਦੇ ਹੁੰਦੇ ਆ।
ਚੱਲ ਚੱਲ, ਤੁਹਾਨੂੰ ਵੇਖਾਂਗੇ ਕਿ ਅੱਗੇ ਕਰੋ, ਵਾਕੇ ਜੇ ਕਰੋ, ਸਾਡੀ ਐਂਟਰੀ ਮਗਰੋਂ ਹੀ ਹੁੰਦੀ ਹੁੰਦੀ ਆ। ਚਲੋ ਤੁਸੀਂ ਤਾਂ ਹੋਏ ਦੂਏ ਦਾ ਜੰਗੇ ਨੂੰ ਨਹੀਂ, ਆਪਾਂ ਨੂੰ ਛੱਡ ਲਿਆ ਕਰਨਾ ਪੈਣਾ ਸਾਰਾ ਕੁਝ। ਚੱਲ ਯਾਰ, ਇਹਦਾ ਭੈਣ ਚ ਟੌਨੀ ਵਾਲੇ ਹੋਏ ਪਏ।
ਓਏ ਯਾਰ ਕੁੰਡਾ ਚੱਕ ਲੈ, ਮੈਂ ਤੇਰੇ ਸਿਰ ਚ ਮਾਰਨਾ ਜਾ ਕੇ।
ਓਏ ਤਾਂ
ਉਹ ਵੇਖੀ
ਨਹੀਂ ਯਾਰ, ਸਿਰ ਪਾੜ ਦੇਣਾ ਦੇ ਯਾਰ।
ਤਾਂ ਤੁਹਾਨੂੰ ਕਿੱਥੇ ਆ
ਆ ਪੈਸਾ ਕਰਦੇ ਆ ਧੱਕੇ ਖਾਂਦਾ ਖੇਤੋਂ ਫਿਰ ਮੈਂ ਰੋੜਾ ਚੱਕਦਾ
ਆਓ ਯਾਰ ਬਈ, ਉਹ ਵੇਖ ਬਈ, ਉਹ ਡੈਗ ਪਿਆ ਦੇਖ ਯਾਰ।
ਬਾਹਰ ਛੱਡ ਲੈ, ਬੇਇੱਜ਼ਤੀ ਕਰਾਉਣਗੇ ਆਪਣੀ ਭੈਣ।
ਆਇਆ ਯਾਰ,
ਇਹ ਤਾਂ ਬੰਦੇ ਕੁੱਟੇ ਗਏ ਇਹ।
ਕਰਾਓਗੇ ਬਈ ਯਾਰ ਇਹ ਬੇਇੱਜ਼ਤੀ, ਵੇਖ ਕੇ ਹਾਲਤ
ਦਾ ਚੱਕ ਲੈ, ਸਿਰ ਚ ਮਾਰ ਕਰ
ਆ ਜਾ।
ਇਹ ਤਾਂ ਵੱਡਾ ਬਾਈ ਨਹੀਂ ਆ ਗਿਆ, ਨਹੀਂ ਤਾਂ ਇਹਨਾਂ ਦੀ ਜੂਤ ਫੇਰਨਾ ਸੀਗਾ ਬਦਮਾਸ਼ ਇਹ।
ਉਹ ਵੇਖ ਬਈ ਯਾਰ, ਹੈਲੋ ਰੈਸਕਿਊ ਆਇਟਾਂ
ਇਹ ਆ ਰੰਬਾ ਮੈਂ ਯਾਰ ਰੋਕ
ਪਰ ਪਰ ਟੰਬਾ ਪਾਉ ਮੈਂ ਟੰਬਾ। ਓ
ਬਈ ਆਪ ਵੀ ਲੜੀ। ਓਏ ਓਏ, ਲੜਨਾ ਨਹੀਂ, ਤੁਹਾਡਾ ਰੋਲਾ ਸਹੀ ਸਹੀ
ਓਏ ਆਜੋ ਯਾਰ ਬਈ ਯਾਰ, ਆਜੋ ਯਾਰ।
ਕਿਤਰਾ ਲੈਂਦਾ ਟੰਬਾ ਤੇਰੇ।
ਯਾਰ ਪੀਲੀ ਪੈਂਦੀ ਜਾਂਦੀ ਆ ਬਹੁਤ ਥੋੜੀ ਜਿਹੀ, ਤੇ ਪਾਈਏ ਕੁਛ ਨਾ ਕੁਛ ਹੋਰ ਇਹ ਘੱਟਾ ਕੋਈ ਨਾ ਕੋਈ ਯਾਰ, ਕਈਏ ਬੰਦਿਆਂ ਨੂੰ ਸਵੇਰੇ ਪਾਈਏ ਹਨਾ। ਇਹ ਹਾਂ ਪਾਵਾਂਗੇ ਯਾਰ, ਪੀਲੀ ਜੀ ਹੋਈ ਜਾਂਦੀ ਆ ਕਣਕ ਆਹ।
ਵਧੀਆ ਪਾ ਦੋ।
ਉਹ ਯਾਰ ਬੰਦੇ ਯਾਰ ਕਿਹੋ ਜਿਹੇ ਸ਼ੋਰ ਦੇ ਯਾਰ, ਉਹ ਪੰਚਾਇਤ ਵਾਲੇ ਮੇਰੇ ਐਵੇਂ ਹੀ ਹੱਥ ਪੱਲੇ ਜੇ ਲਾਈ ਜਾਂਦੇ ਨੇ, ਬੋਲਣ ਦੀ ਸੂਹ ਹੈ ਨਹੀਂ ਉਹਨਾਂ ਨੂੰ ਯਾਰ ਜਵਾਕਾਂ ਨੂੰ।
ਉਹ ਹਟਦੇ ਨਹੀਂ, ਆਊਗਾ ਤਾਂ ਸਹੀ ਉਹ।
ਉਹ ਚੱਲ ਕੋਈ ਨਹੀਂ ਫਿਰ, ਆਪਾਂ ਕਿਹੜਾ ਮਾੜੇ ਮਰਦੇ ਆ, ਵੇਖ ਲਾਂਗੇ ਦੋ ਹੱਥ।
ਆਇਆ ਬਈ ਯਾਰ, ਦੇਖੋ ਆਊਗੇ ਆਪਣੇ।
ਕਿੱਥੇ ਦਾ ਬੰਦਾ ਵੀ ਦੱਸੇ।
ਐਵੇਂ ਵਾਹ ਲਈ ਫਿਰਦੇ ਯਾਰ।
ਭਾਈ ਆ ਬੈਠਾ ਬੜਾ ਮੇਰਾ ਖੂਨ ਵਾਲੇ ਮਾਰਦਾ।
ਹੈਗਾ
ਚਾਚਾ ਆਪਣੀ ਬਾਹ ਦੀ ਹੈ ਨਾ।
ਇਹ ਨੇ ਪੁੱਤ ਪਾਉਣੇ ਆ ਰੇ ਰੂ ਜਾਂ ਮੈਗਨੀਜ਼ ਦੀ ਸਪਰੇਅ ਕਰਦੇ ਆ ਇਹਦੇ ਤੇ।
ਉਹ ਨਹੀਂ ਆਉਂਦੇ ਬੰਦੇ ਡੰਗ ਜਾ
ਮੈਂ ਭੁੰਨਾ ਰੇ, ਮੈਂ ਉਹਨਾਂ ਰੇ ਤੇਰੀ
ਕਿਹੜੇ ਆ?
ਬੰਦਿਆਂ ਤੇ ਦਸ ਦੁਆ ਪਾਉਂਦੇ।
ਬੜਾ ਤੂੰ ਦਾਦਾ ਪਾਉਂਦਾ ਸੀ ਉੱਥੇ।
ਓਏ ਕੀ ਗੱਲ ਆ? ਹੈਲੋ,
ਉਹ ਗੱਲ ਕੀ ਆ ਕਾਕਾ?
ਯਾਰ ਉੱਤੇ ਬੋਲਦਾ ਯਾਰ, ਤੂੰ ਦਾ ਬੋਲਦਾ ਕਿਹੜੇ ਸੀ ਯਾਰ?
ਗੱਲ ਤੈਨੂੰ ਮੈਂ ਦੱਸਾਂ।
ਦੋ ਮਿੰਟ, ਦੋ ਮਿੰਟ।
ਓਏ ਹੈਲੋ,
ਦੂਰ ਆਊਗੇ ਖੜਕਾ ਦੜਕਾ ਕਰਨ ਦੂਰ ਨੂੰ ਚਲਾ ਗਿਆ।
ਅੱਜ ਤਾਂ ਭੱਜ ਗਏ ਪੰਚਾਇਤ ਚ।
ਕੋਈ ਨਹੀਂ ਬਈ, ਫੇਰ ਦੇਖ ਲਾਂਗੇ, ਦਸ ਤਾਂ ਫਿਰ ਵੀ ਆਉਣਗੇ।
ਕੋਈ ਨਾ, ਵੇਖ ਲਾਂਗੇ, ਕੋਈ ਚੱਕਰ।
ਉਹ ਚਾਚੇ ਦੀ ਉੱਥੇ ਜਵਾਨੀ ਲਈ ਜਾਂਦੇ ਆ।
ਉਹ ਕਿਹਨੇ ਆਪਣੀ ਮੌਤ ਨੂੰ ਛੇੜ ਲਈ ਆਪਦੀ?
ਉਹ ਜਿਹੜੇ ਪੰਚਾਇਤ ਚ ਆਏ ਸੀ ਤੜਕੇ।
ਕੋਈ ਨਾ, ਫਿਰ ਹੁਲੂ ਹੁਲੂ ਕਰਾ ਦਾਂਗੇ। ਵੇਖੀ ਤੂੰ ਬਹਿ ਜਾ ਛੇਤੀ ਨਾ।
ਬੰਦੇ ਆ ਕੇ ਕਹਿੰਦੇ ਉਹਨਾਂ ਦੇ।
ਓਏ ਓਏ, ਲੜਨਾ ਨਹੀਂ, ਲੜਨਾ ਨਹੀਂ, ਓਏ ਲੜਨਾ ਨਹੀਂ, ਲੜਨਾ ਨਹੀਂਗਾ। ਓਏ ਉਹ ਨਹੀਂ ਮਾਰਨਾ, ਲੜਨਾ ਨਹੀਂ ਪੁੱਤ, ਲੜਨਾ ਨਹੀਂ, ਨਹੀਂ ਲੜਨਾ, ਨਹੀਂ ਲੜਨਾ। ਤੇ ਪੁੱਤ ਨਾ ਤੁਸੀਂ ਘਰ ਨੂੰ ਚੱਲੋ ਤੇ ਬਸ, ਕੋਈ ਗੱਲ ਨਹੀਂ, ਐਵੇਂ ਨਹੀਂ ਲੜੀਦਾ ਹੁੰਦਾ ਕਿ ਤੂੰ ਕੱਲੇ ਨੇ ਮੈਂ ਕਰ ਲੈ ਸੱਟ, ਕੋਈ ਨਾ, ਠੀਕ ਆ? ਚਲੋ ਮੈਂ ਖੇਤ ਨੂੰ ਜਾਣਾ ਹੁਣ, ਖੇਤ ਨੂੰ ਜਾਣਾ, ਕੋਈ ਨਹੀਂ ਲਾ ਦੂੰ ਫੋਨ ਮੈਂ।
ਫੋਨ ਲਾ ਦੀ ਸਾਨੂੰ ਜੇ ਆਉਣਾ ਕਿਤਾ।
ਚਲੋ ਮੇਰੇ ਪੁੱਤ।
ਆ ਬੈਠਾ ਬਾਬਾ।
ਬਾਬਾ ਸਾਈ ਜਾਂਦਾ ਸੀ।
ਉਹ ਕੋਈ ਨਹੀਂ ਪੁੱਤ, ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ ਧਿਆਨ ਨਾਲ। ਬੰਦਾ ਪਿੰਡ ਦਾ ਹੀ ਪਿੰਡ ਦੇ ਦੇ ਕੰਮ ਆਉਂਦਾ। ਤੁਸੀਂ ਬੰਦੇ ਲਿਆਏ ਸੀਗੇ, ਦੱਸੋ ਖੜੇ ਭੱਜ ਗਏ ਨਾ। ਬੰਦਾ ਪਿੰਡ ਦਾ ਹੀ ਪਿੰਡ ਦੇ ਦੇ ਕੰਮ ਆਉਂਦਾ ਹੁੰਦਾ ਤੇ ਐਵੇਂ ਨਹੀਂ ਮਾੜੀ ਮੋਟੀ ਗੱਲ ਪਿੱਛੇ ਲੜੀਦਾ ਹੁੰਦਾ। ਕਿੱਡੀ ਕੁ ਗੱਲ ਸੀਗੀ, ਤੁਸੀਂ ਮੇਰੇ ਅੱਗੇ ਗੱਲ ਪੈ ਗਏ ਹੈ। ਉਹ ਜਿਹੜੇ ਤੁਸੀਂ ਲਿਆਂਦੇ ਸੀਗੇ ਉਹ ਤਾਂ ਸੂਰਮੇ ਭੱਜ ਗਏ ਤੁਹਾਡੇ।
ਕੋਈ ਨਹੀਂ,
ਵੱਡੇ ਦਲੇਰ ਤੁਸੀਂ ਲੈ ਕੇ ਆਏ ਸੀਗੇ ਤੁਸੀਂ, ਤੇ ਉਹ ਭੱਜੇ ਨਹੀਂ ਤਾਂ ਫਿਰ ਤੁਹਾਡੇ ਤੁਹਾਨੂੰ ਫੇਰ ਜੁੱਤੀਆਂ ਤੋਂ ਮੈਂ ਬਚਾਇਆ। ਮੈਂ ਯਾਰ ਪਿੰਡ ਦੀ ਗੱਲ ਬਾਤ ਆ, ਪਿੰਡ 'ਚ ਇਕੱਠੇ ਹੀ ਰਹਿਣਾ ਹੁੰਦਾ ਸਾਰਿਆਂ ਨੂੰ, ਲੜੀਦਾ ਨਹੀਂ ਹੁੰਦਾਗਾ। ਸਮਝਿਆ ਕਰੋ ਗੱਲ, ਸਮਝ ਗਏ ਕਿ ਨਾ?
ਸਮਝ ਗਏ।
ਹਾਂ, ਇੰਨੀ ਕੁ ਗੱਲ ਧਿਆਨ 'ਚ ਰੱਖਣੀ ਹੈ। ਚਲੋ ਤੁਰੋ ਮੇਰੇ ਸਿਰ, ਚਲੋ ਭੱਜੋ ਘਰੇ, ਚਲੋ।
ਸਤਿ ਸ਼੍ਰੀ ਅਕਾਲ ਜੀ। ਅਸੀਂ ਆਪਣੇ ਤੁਹਾਡੇ Topmycomedy ਵਾਲੇ, ਅਸੀਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਆ ਅੱਜ ਦੇ ਬਦਮਾਸ਼। ਤੁਸੀਂ ਇਹ ਵੀਡੀਓ ਨੂੰ ਫੁੱਲ ਪਿਆਰ ਦੇਣਾ ਅਤੇ like subscribe ਕਰਨਾ ਅਤੇ ਘੰਟੀ ਵਾਲਾ ਬਟਨ ਵੀ ਦਬਾਉਣਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।